ਮਾਨਯੋਗ ਡੀਜੀਪੀ ਪੰਜਾਬ, ਉਹਨਾਂ ਦੀਆਂ ਹਦਾਇਤਾਂ ਤੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸਤਿੰਦਰ ਸਿੰਘ ਸਰ, ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀਆਂ ਸਖਤ ਹਦਾਇਤਾਂ ਦੇ ਪਾਲਣਾ ਦੇ ਤਹਿਤ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਨੂੰ ਉਸ ਵੇਲੇ ਪੂਰਾ ਬਲ ਮਿਲਿਆ, ਇੱਕ ਕਾਮਯਾਬੀ ਮਿਲੀ ਕਿ ਮਿਤੀ 18/9 ਨੂੰ 147 ਨੰਬਰ ਮੁਕੱਦਮਾ ਥਾਣਾ ਦੋਰਾਹਾ ਦੇ ਵਿੱਚ ਦਰਜ ਕੀਤਾ। ਚੈਕਿੰਗ ਦੇ ਦੌਰਾਨ ਪੀਆਰਟੀਸੀ ਬੱਸ, ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਰਾ, ਥਾਣਾ ਖਾਲੜਾ ਦਾ ਇਹ ਬੰਦਾ ਸੀ, ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ 300 ਗ੍ਰਾਮ ਹੈਰੋਇਨ ਜਾਂ ਚਿੱਟਾ ਉਹ ਬਰਾਮਦ ਹੋਇਆ ਜੀ। ਉਹਦੀ ਮਜ਼ੀਦ ਪੁੱਛਗਿੱਛ ਤੇ ਅਸੀਂ ਅੱਗੇ ਤਿੰਨ ਬੰਦੇ ਉਹਦੇ ਚ ਨਾਮਜ਼ਦ ਕੀਤੇ ਜੀ, ਮੁਹੰਮਦ ਇਰਸ਼ਾਦ, ਦਵਿੰਦਰ ਸਿੰਘ ਔਰ ਲਵਪ੍ਰੀਤ ਸਿੰਘ, ਜਿਹੜੇ ਇਹਨਾਂ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ, ਇਹਦੇ ਵਿੱਚ ਐਸਐਚਓ ਸ਼੍ਰੀ ਆਕਾਸ਼ ਦੱਤ, ਉਹਨਾਂ ਨੇ ਡੀਐਸਪੀ ਹੇਮੰਤ ਜੀ ਦੀ, ਮਲਹੋਤਰਾ ਜੀ ਦੀ ਅਗਵਾਈ ਦੇ ਵਿੱਚ ਇਹਨੂੰ ਇੰਨਾ ਡੂੰਘਾਈ ਦੇ ਵਿੱਚ ਇਹਨਾਂ ਜਿਹੜੇ ਬੈਕਵਰਡ ਲਿੰਕੇਜ ਦੀ ਜਦੋਂ ਪੜਤਾਲ ਕੀਤੀ ਤਾਂ ਇਹ ਤਿੰਨਾਂ ਮੁਲਜ਼ਮਾਂ ਨੂੰ ਮਿਤੀ 19/9 ਨੂੰ ਨਾਮਜ਼ਦ ਕੀਤਾ ਜੀ। ਨਾਮਜ਼ਦ ਕਰਨ ਤੋਂ ਬਾਅਦ ਆਪਣੀ ਤੇਜ਼ ਮੁਹਿੰਮ ਕਰਕੇ ਇਹਨਾਂ ਦੇ ਵਿੱਚੋਂ 20/9 ਨੂੰ ਜਿਹੜਾ ਦੋਸ਼ੀ ਇਹਦੇ ਚ ਨਾਮਜ਼ਦ ਸੀ ਦਵਿੰਦਰ ਸਿੰਘ, ਉਹਨੂੰ ਕਾਬੂ ਕੀਤਾ ਜੀ। ਉਹਦੇ ਕੋਲੋਂ ਫਿਰ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਬਕਾਇਦਾ 705 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਜੀ। ਔਰ ਇਹਦੇ ਵਿੱਚ ਜਿਹੜਾ ਦੂਜਾ ਦੋਸ਼ੀ ਸੀਗਾ ਜੀ, ਉਹਨੂੰ ਵੀ ਬੜੇ ਮਿਹਨਤ ਦੇ ਨਾਲ ਜਾ ਕੇ ਮਿਤੀ 21/9 ਨੂੰ ਮੁਹੰਮਦ ਇਰਸ਼ਾਦ ਜਿਹੜਾ ਮੁਲਜ਼ਮ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਮੇਰਾ ਕਹਿਣ ਦਾ ਭਾਵ ਇਹਦੀ ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੇਜ ਤੇ ਕੰਮ ਕਰਦਿਆਂ ਹੋਇਆਂ ਚਾਰ ਟੋਟਲ ਮੁਲਜ਼ਮ ਜਿਹੜੇ ਆ, ਇਹਦੇ ਸਮੇਤ ਇਹ 147 ਨੰਬਰ ਮੁਕੱਦਮੇ ਦੇ ਵਿੱਚ ਆਏ ਨੇ ਨੋਟਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ, ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਦਾ ਵੀ ਹੁਣ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਉਹਦੀ ਵੀ ਮਜ਼ੀਦ ਪੁੱਛਗਿੱਛ ਕਰਾਂਗੇ ਕਿ ਇਹਦੇ ਵਿੱਚ ਕੋਈ ਹੋਰ ਫਰਦਰ ਇਹਦੇ ਵਿੱਚ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਉਹ ਵੀ ਤੁਹਾਡੇ ਧਿਆਨ 'ਚ ਲਿਆਂਦੀ ਜਾਊਗੀ।
ਇਹ ਮਾੜੇ ਅਨਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ 'ਚ ਦੋਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।